ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਦੁੱਖ ਹੈ ਚਾਹੇ ਸੁੱਖ ਹੈ, ਬਸ ਆਪਣੇ ਚਿਹਰੇ ਤੇ ਥੋੜ੍ਹੀ ਥੋੜ੍ਹੀ ਮਿੱਠੀ ਮਿੱਠੀ ਮੁਸਕਰਾਹਟ ਰੱਖੋ। ਟੈਨਸ਼ਨਾਂ ਲੈ ਕੇ ਕੁਛ ਨਹੀਂ ਬਣਨਾ। ਮੈਂ ਪਿੱਛੇ ਆ ਜਿੱਦਣ ਦਾ ਨਵਾਂ ਸਾਲ ਚੜ੍ਹਿਆ, ਬਥੇਰੀਆਂ ਟੈਨਸ਼ਨਾਂ ਲੈ ਕੇ ਦੇਖ ਲਈਆਂ। ਇਹ ਉਹ ਆ, ਇਹ ਉਹ, ਪਤਾ ਨਹੀਂ ਦਿਮਾਗ ਦੇ ਵਿੱਚ ਕਿਆ ਗਾਰਾ ਬਣ ਜਾਂਦਾ। ਜੇ ਬੰਦਾ ਪੁੱਠਾ ਕਿਤੇ ਨੈਗੇਟਿਵ ਸੋਚ ਆ ਜਾਵੇ ਨਾ ਦਿਮਾਗ ਦੇ ਵਿੱਚ, ਤਾਂ ਗਾਰਾ ਲਾ ਲਓ ਚਾਹੇ ਕੜਾਹ ਲਾ ਲਓ, ਜੋ ਮਰਜ਼ੀ ਲਾ ਲਓ, ਉਹ ਬਣੇ ਜਾਂਦਾ। ਉਹ ਤੋਂ ਬਾਹਰ ਨਿਕਲ ਕੇ ਜੇ ਇਹੋ ਜਿਹੇ ਆਪਣਾ ਸਮਾਂ ਚੱਲਦਾ, ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ। ਤੇ ਆਪਾਂ ਨੂੰ ਪਤਾ ਨਹੀਂ, ਮੈਂ ਮੂੰਹ ਧੋਤੇ ਹੀ ਨਹੀਂ ਅੱਜ, ਭੁਲੇਖਾ ਜਿਹਾ ਪਈ ਜਾਂਦਾ। ਅੱਜ ਹੋ ਗਿਆ ਜੀ ਮੈਂ 42 ਸਾਲ ਦਾ, 41ਵਾਂ, ਬਈ 42 ਸਾਲ ਦਾ ਹੋ ਗਿਆ ਤੇ 43ਵਾਂ ਹੋ ਗਿਆ ਮੇਰਾ ਸ਼ੁਰੂ। ਤੇ ਉਹਦੇ ਸੰਬੰਧ ਵਿੱਚ ਪਹਿਲਾਂ ਦੋ ਜਾਂ ਤਿੰਨ ਬਲੌਗ ਬਣ ਚੁੱਕੇ ਆ ਜੀ। ਤੇ ਆਹ ਹੁਣ ਸ਼ਾਮ ਦਾ ਟਾਈਮ ਹੈ ਤੇ ਰਹਿਰਾਸ ਸਾਹਿਬ ਦੇ ਜਾਪ ਗੁਰੂ ਘਰਾਂ ਦੇ ਵਿੱਚ ਸ਼ੁਰੂ ਹੋ ਗਏ। ਮਿੱਠੀ ਮਿੱਠੀ ਬਾਣੀ ਕੰਨਾਂ 'ਚ ਪੈਣ ਲੱਗ ਗਈ ਤੇ ਮਹਾਰਾਜ ਸਾਨੂੰ ਸਿਹਤ ਬਖਸ਼ੇ। ਤੇ ਹੁਣ ਮੌਸਮ ਦਾ ਤਾਂ ਤੁਹਾਨੂੰ ਪਤਾ ਹੀ ਹੈ, ਪੰਜਾਬ ਦਾ ਮਾਹੌਲ ਕਿੱਦਾਂ ਦਾ ਹੋਇਆ ਮੌਸਮ ਪ੍ਰਤੀ। ਪਰ ਇੰਨਾ ਕੁ ਹੈਗਾ ਵੀ ਸਾਡੇ ਏਰੀਏ ਦੇ ਵਿੱਚ ਮੀਂਹ ਪੈ ਜ਼ਰੂਰ ਜਾਂਦਾ ਜੀ, ਨੁਕਸਾਨ ਕੋਈ ਨਹੀਂ ਉਹਦਾ। ਘੰਟੇ 2 ਘੰਟੇ ਬਾਅਦ ਮਸ਼ੀਨਾਂ ਚੱਲ ਪੈਂਦੀਆਂ ਦੁਬਾਰਾ। ਤੂੜੀ ਦਾ ਐਤਕੀ ਮੰਦਾ ਹਾਲ ਹੈ। ਤੂੜੀ ਐਤਕੀ ਮੈਨੂੰ ਲੱਗਦਾ ਕਿਸੇ ਨੇ ਬਣਾਉਣੀ ਓ ਨਹੀਂ। ਪਹਿਲਾਂ ਜ਼ਿਮੀਂਦਾਰ ਰੋਂਦੇ ਤੇ ਜੀ ਪਰਾਲੀ ਨੂੰ, ਪਰਾਲੀ ਦੇ ਨਾੜ ਨੂੰ ਅੱਗ ਲਾਉਣ ਪਿੱਛੇ ਰੋਂਦੇ ਹੁੰਦੇ ਤੇ। ਐਤਕੀ ਆਹ ਵੱਢਾਂ ਨੇ ਸਿਆਪਾ ਛੇੜਨਾ। ਤੂੜੀਆਂ ਤਾਂ ਪਿਛਲੇ ਸਾਲ ਦੀਆਂ ਸਾਰਿਆਂ ਕੋਲ ਸਟਾਕ ਹੋਈਆਂ ਪਈਆਂ, ਨਵੀਂ ਬਣਾਉਣ ਦੀ ਹਿੰਮਤ ਹੈ ਨਹੀਂ। ਦੇਖੀ ਜਾਊਗੀ ਕਿਆ ਬਣਦਾ, ਦਾਣੇ ਘਰ ਪਹੁੰਚ ਜਾਣ, ਤੂੜੀਆਂ ਦਾ ਫਿਰ ਬਾਅਦ ਚ ਦੇਖੀ ਜਾਊਗੀ। ਉੱਪਰ ਤਾਂ ਇਹ ਵੀ ਗੜ ਗੜ ਜਦੇ ਲੱਗ ਜਾਂਦਾ ਕਰਨ, ਕੋਈ ਭਰੋਸਾ ਨਹੀਂ ਇਹਦਾ। ਤੇ ਸੰਦੀਪ ਨਹੀਂ ਟਲਦੀ ਜੀ, ਤੁਹਾਨੂੰ ਪਤਾ ਵੀ ਜੋ ਉਹ ਮਨ ਦੇ ਵਿੱਚ ਧਾਰ ਲਵੇ ਉਹ ਕਰਕੇ ਹਟਦੀ ਆ। ਪਹਿਲਾਂ ਤਾਂ ਉਹਨੇ ਦੋ ਤਿੰਨ ਬਣਾਤੀਆਂ ਸਬਜ਼ੀਆਂ ਵਿੱਚ, ਇੱਕ ਤਾਂ ਉਹ ਸ਼ਾਹੀ ਪਨੀਰ ਦਾ ਬਣਾਤਾ, ਮਾਹਾਂ ਦੀ ਦਾਲ ਬਣਾਤੀ, ਭਾਬੀ ਜੀ ਵਿੱਚ ਰਾਇਤਾ ਲੱਗੇ ਹੋਏ ਸੀ ਬਣਾਉਣ, ਭਾਬੀ ਜੀ ਨੇ ਚੌਲ ਵੀ ਬਣਾਤੇ, ਪ੍ਰਸ਼ਾਦਾ ਵੀ ਬਣਾਤਾ। ਹੈਂ, ਪਰ ਹੁਣ ਇਹਨਾਂ ਨੂੰ ਇੰਨੀ ਕੁ ਸੰਤੁਸ਼ਟੀ ਹੈਗੀ ਹੈ ਵੀ ਚੱਲ ਅਸੀਂ ਇੰਨੀ ਮਿਹਨਤ ਕਰੀ ਤਾਂ ਅਸੀਂ ਜਨਮ ਦਿਨ ਮਨਾਉਣਾ। ਇੱਕ ਬਾਹਰ ਜਾ ਕੇ ਖਾ ਆਉਣਾ, ਕਿੱਦਾਂ ਦਾ ਹੈ ਕਿੱਦਾਂ ਦਾ ਨਹੀਂ, ਖਾਂਦੇ ਅਸੀਂ ਵੀ ਹੈ, ਹੈਂ, ਪਰ ਚਲੋ ਉਹ ਥੋੜ੍ਹਾ ਬਹੁਤਾ ਇਹ ਹੋ ਜਾਂਦਾ ਵੀ ਚੱਲ ਬੀਬੀਆਂ ਨੂੰ ਥੋੜ੍ਹੀ ਜਿਹੀ ਰੈਸਟ ਹੋ ਜਾਂਦੀ। ਨਹੀਂ ਹੁਣ ਇਹ 3 ਵਜੇ ਤੇ ਲੱਗੀਆਂ ਵੀਆਂ, ਸ਼ਾਮ ਦੇ 7 ਵੱਜ ਗਏ ਜੀ। ਹੈਂ, ਤੇ 4 ਘੰਟੇ ਇਹਨਾਂ ਨੂੰ ਆਹੀ ਕੰਮ 'ਚ ਨਿਕਲ ਗਏ, ਲੱਲਾ ਭੱਬਾ ਕਰਦਿਆਂ ਨੂੰ, ਕਦੇ ਆਹ ਚੀਰ, ਕਦੇ ਆਹ ਕਰ, ਕਦੇ ਆਹ ਕਰ। ਰਹਿਣਾ ਤਾਂ ਇਹਨਾਂ ਨੇ ਕਰਨਾ ਸੀ ਜਨਮ ਦਿਨ ਇੰਜੋਏ, ਉਲਟਾ ਬਿਜੀ ਹੋ ਗਈਆਂ। ਜਿਹੜਾ ਇਹਨਾਂ ਦਾ ਅੱਧੇ ਘੰਟੇ ਦਾ ਕੰਮ ਸੀ, ਉਹ ਸਮਝ ਲਓ ਵੀ 4 ਘੰਟਿਆਂ 'ਚ ਡਿਵਾਈਡ ਹੋ ਗਿਆ ਤੇ ਹੁਣ 4 ਘੰਟੇ ਤੋਂ ਵੀ 4.5 ਘੰਟੇ ਉਹਨਾਂ ਨੇ ਸੰਦੀਪ ਇੱਕ ਡਿਸ਼ ਹੋਰ ਤਿਆਰ ਕਰੀ ਬੈਠੀ ਬਣਾਉਣ ਨੂੰ। ਮੈਂ ਉਹਨੂੰ ਰੋਕੀ ਜਾਂਦਾ ਵੀ ਤਲਿਆ ਫਲਿਆ ਕਾਹਨੂੰ ਖਾਣਾ, ਪਰ ਉਹ ਨਹੀਂ ਮੰਨਦੀ। ਮਾਂ ਦੀ ਧੀ ਕਹਿੰਦੀ ਨਾ ਜੀ ਨਾ, ਮੇਰੇ ਹਸਬੈਂਡ ਦਾ ਹੈਂਡ ਪੰਪ ਦਾ ਜਨਮ ਦਿਨ ਆ, ਕਹਿੰਦੀ ਮੈਂ ਮੇਰਾ ਜੋ ਦਿਲ ਕਰਦਾ ਕਹਿੰਦੀ ਮੈਂ ਉਹ ਬਣਾਉਂਗੀ। ਮੈਂ ਅੱਛਾ ਬਣਾਈ ਚੱਲ, ਮੈਂ ਖਾਊਂਗਾ। ਖਾਣੇ ਵਾਲੇ ਕੌਣ ਕੌਣ ਆ? ਖਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੇ ਨਾ ਹਾਸੀ ਹਾਸੀ ਕੰਟਰੋਲ
ਕੱਦੀ ਖੰਘ ਰੋਕਣ ਲੱਗੀ ਵੀ ਆ, ਜੱਦੀ ਵੀਡੀਓ ਸ਼ੁਰੂ ਹੋਈ ਵੀ ਆ, ਜੱਦੀ ਉਹ ਖੰਘ ਰੋਕਣ ਲੱਗੀ ਵੀ ਤੂੰ ਬੋਲ ਪਿਆ, ਇਹਦੇ ਚ ਕਿਆ ਹੋਆ ਹੈਂ?
ਨਹੀਂ ਤੁਸੀਂ ਨਾ
ਬਾਈ ਉੱਧਰ ਗਿਆ ਵਾ, ਬਾਈ ਉੱਧਰ ਗਿਆ ਵਾ ਜੀ ਪੋਲਟਰੀ ਫਾਰਮ ਤੇ ਬੋਰ ਵਾਲਾ ਕੰਮ ਚੱਲ ਰਿਹਾ ਜੀ ਇੱਥੇ, ਤੇ ਕਰਨ ਖੇਡਣ ਚੱਲ ਗਿਆ, ਭਾਬੀ ਜੀ ਅੰਦਰ ਪ੍ਰਸਾਦੇ ਦੀ ਤਿਆਰੀ ਲੱਗੇ ਪਏ ਕਰਨ। ਰਹਿ ਗਏ ਅਸੀਂ ਦੋਹੇ ਮੀਆਂ ਬੀਬੀ ਵੀ। ਹੁਣ ਮੈਂ ਬਲੌਗ ਵੀ ਸ਼ੁਰੂ ਕਰਨਾ ਭਾਈ ਹੈਂ। ਤੇ ਜੇ ਸੰਦੀਪ ਦੀ ਤੁਸੀਂ ਟੌਰ ਟੌਰ ਦੇਖੋ ਨਾ ਅੱਜ, ਆਏ ਹਾਏ, ਕੈਮਰਾ ਮੇਰੇ ਹੱਥ 'ਚ ਫੜਾ ਦੇ, ਕੈਮਰਾ ਮੇਰੇ ਹੱਥ 'ਚ ਫੜਾ ਦੇ।
ਫਿਰ ਮੇਰੇ ਹੈਂਡ ਪੰਪ ਦਾ ਜਨਮ ਦਿਨ ਹੈ। ਨਹੀਂ
ਤੇ ਹੁਣ ਹਾਂ ਲਓ ਜੀ,
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਹੈਂਡ ਪੰਪ ਦਾ ਜਨਮ ਦਿਨ,
ਹੈਂਡ ਪੰਪ ਦਾ ਜਨਮ ਦਿਨ ਹੈ
ਉਹਦੇ ਕਰਕੇ ਫਿਰ ਮੈਂ ਟਾਰਚ ਟਾਰਚ ਕੱਢਣੀ ਹੁੰਦੀ। ਵੈਸੇ ਮੈਂ ਨਾ ਸੂਟ ਹੈ ਜੀ ਸਟਿਚ ਕਰਕੇ ਪਹਿਲੀ ਵਾਰ ਪਾਇਆ ਤੁਹਾਡੇ ਜਨਮ ਦਿਨ ਤੇ।
ਤਾਂ ਆਪ ਸਟਿਚ ਕਰਿਆ
ਨਾ ਨਾ ਕਰਵਾਇਆ।
ਸੂਟ ਦੀ ਤੇਰੀ ਚੋਇਸ ਵਧੀਆ ਵੀ ਵਾਕਈ। ਹਾਂ, ਕਿਆ ਬਣਾਉਣਾ ਫਿਰ ਤਾਂ ਹੁਣ?
ਹੁਣ ਮੈਂ ਬਣਾਉਣਾ ਸਮਾਨ ਖਾਣ ਨੂੰ, ਤੁਸੀਂ ਦੇਖਦੇ ਜਾਇਓ
ਹਾਂ, ਕਿਆ ਵੀ
ਜਦ ਬਣੂਗਾ, ਜਦ ਸਾਰੇ ਖਾਣਗੇ ਫੇਰ ਪਤਾ ਲੱਗੂਗਾ।
ਆਹ ਸਿਲੰਡਰੀ ਜੀ ਸਾਡੀ, ਸਾਡੇ ਆ ਚੁੱਲ੍ਹੇ ਦਾ ਭਵਿੱਖ ਖਤਮ ਕਰਤਾ ਨੇ ਇਹ ਸਿਲੰਡਰੀ ਨੇ। ਹੁਣ ਸਾਡਾ ਚੁੱਲ੍ਹੇ ਦਾ ਭਵਿੱਖ ਐਂ ਖਤਮ ਕਰਤਾ ਵੀ ਇਹਨੂੰ ਬਾਲਦੇ ਨੇ।
ਨਹੀਂ, ਠੰਡਾ ਠੰਡਾ ਤੇ ਤਾਂ ਚੁੱਲ੍ਹੇ ਦੀ ਉਹ ਲੋੜ ਪੈਣੀ। ਇਹ ਹਿੱਲਣ ਲੱਗ ਗਿਆ
ਕਿਆ ਹਿੱਲਣ ਲੱਗ ਗਿਆ?
ਆਹ ਪਾਕ ਸਿਲੰਡਰ।
ਕਿੱਥੇ ਹਿੱਲਦਾ?
ਅੱਜ ਆਪਾਂ ਬਣਾਉਣੀਆਂ ਨਵੀਆਂ ਨਵੀਆਂ ਚੀਜ਼ਾਂ।
ਤੁਸੀਂ ਚੋਰੀ ਚੋਰੀ ਉੱਧਰ ਨੂੰ ਲੰਘ ਚਲੇ ਜੇ। ਪ੍ਰਸਾਦਾ ਪਕਾਤਾ ਤਾਂ ਮਤਲਬ ਵੀਡੀਓ ਚ ਆਉਣਾ ਹੀ ਨਹੀਂ ਹੈਗਾ।
ਇਹਨਾਂ ਨੇ ਕੱਪੜੇ
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ
ਤਾਂ ਕੋਈ ਗੱਲ ਨਹੀਂ ਹੈਗੀ।
ਹਾਂ,
ਮੈਂ ਕਿਹਾ ਮੈਂ ਫਟਾਫਟ ਖਿਸਕ ਜਾਵਾਂ ਤੇ
ਕੱਪੜੇ ਪਾਉਣੇ ਇਹਨਾਂ ਨੇ ਨਵੇਂ।
ਕਿਸ ਕਿਸ ਐ ਨਵੇਂ, ਇਹਨਾਂ ਨੇ ਵੀ ਨਵੇਂ ਪਾਉਣੇ ਆ।
ਅੰਦਰ ਥੋੜਾ ਜਿਹਾ ਕੰਮ ਕਰਕੇ ਤਿਆਰ ਹੋ ਕੇ,
ਆ ਦਿਓਰ ਦਾ ਜਨਮ ਦਿਨ ਆ,
ਅਸੀਂ ਪੁਰਾਣੇ ਪਾ ਕੇ ਸਾਰ ਤਰ੍ਹਾਂ ਦੇਖਿਆ।
ਮੈਂ ਕਿਹਾ ਵੀ ਮੈਂ ਤਿਆਰ ਹੋ ਕੇ ਫੇਰ ਆਉਂਦੀ ਹਾਂ। ਮੈਂ ਤਾਂ ਖਿਸਕਦੀ ਸੀ।
ਹਾਂ,
ਰਿਸ਼ਤੇਦਾਰ ਵੀ ਸਾਡੇ ਤਿਆਰ ਹੋ ਗਏ, ਹੁਣ ਤਿਆਰ।
ਤੂੰ ਹੁਣ ਕੱਢੀ ਗਿਆ ਕਿਆ ਬੈਠੀ ਆ? ਅਰੇ ਇੰਨਾ ਵੀ ਨਾ ਪਾ ਬਸ। ਇੱਕ ਹੁਣ ਤੇਰਾ
ਇਹ ਹੈਗਾ ਫਰੈਂਚ ਫਰਾਈਜ਼, ਆ ਹੈਗੀ ਆ ਸਮਾਈਲੀ, ਮੇਰੇ ਘਰ ਵਾਲੇ ਦੀ ਸਮਾਈਲੀ ਸਮਾਈਲੀ।
ਕਿਆ ਸਮੈਲੀ ਮਤਲਬ ਹੈ
ਇਹ ਨਾ 2 ਮਿੰਟ ਚ ਬਣਨ ਵਾਲੀ ਡਿਸ਼ ਆ, ਬਸ ਤੇਲ ਚ ਪਾਓ, ਤਲੋ, ਖਾਓ।
2 ਮਿੰਟ ਚ ਬੱਤਲ ਆਹ ਖਾਓ ਬਸ ਤੁਸੀਂ।
ਨਹੀਂ ਹੁਣ ਜਦ ਦੇਖੋ ਤੁਸੀਂ ਨਾ ਮੇਰੇ ਨਾਲ, ਮੈਂ ਵੀਰ ਜੀ ਨਾਲ ਵੀ ਸਲਾਹ ਕਰ ਲਈ, ਫੇਰ ਮੈਂ ਦੁਬਾਰਾ ਲੱਗੀ ਹੈ ਨਾ।
ਹੂੰ।
ਬਾਈ ਨੂੰ ਮੈਂ ਕਿਹਾ ਵੀ ਜਦੋਂ ਕੋਈ ਰਿਸ਼ਤੇਦਾਰ ਆਪਣੇ ਕੋਲ ਆਉਂਦਾ, ਠੀਕ ਹੈ, ਉਹ ਬੈਠੂਗਾ, ਉਹਨੂੰ ਕੋਲਡ ਡਰਿੰਕ ਦਊਂਗੇ, ਉਹਨਾਂ ਨਾਲ ਖਾਣ ਨੂੰ ਕੀ ਦਊਂਗੇ?
ਹਾਂ, ਹਾਏ, ਆਉਣਾ ਕਿਹੜੇ ਰਿਸ਼ਤੇਦਾਰ
ਔਰ ਰਿਸ਼ਤੇਦਾਰ ਆ ਸਾਡੇ ਲਈ।
ਇਹ ਆਉਣਾ ਕਿਹੜੇ? ਰੋਜ਼ ਤਾਂ ਕਦੇ ਅਸੀਂ ਜੈਸਮੀਨ ਕੋਲ ਨੂੰ ਤੁਰੇ ਰਹਿੰਦੇ ਨਹੀਂ, ਸਾਡੇ ਕੋਲ ਨੂੰ ਆਈ ਜਾਂਦੀ ਹੈ।
ਕੋਈ ਗੱਲ ਨਹੀਂ, ਕੋਈ ਰਿਸ਼ਤੇਦਾਰ ਰਿਸ਼ਤੇਦਾਰੀ, ਜਿਹੜੀ ਰਿਸ਼ਤੇਦਾਰੀ ਹੈ ਰਿਸ਼ਤੇਦਾਰੀ।
ਹਾਂ
ਧੀ ਦੇ ਸਹੁਰਿਆਂ ਨੇ ਆਉਣਾ, ਆਪਾਂ ਬੜੇ ਸੋ ਅਹੁਦੇ ਵਾਲੇ, ਇੱਕ ਧੀ ਦੇ ਸਹੁਰਿਆਂ ਨੇ ਆਉਣਾ, ਇਸ ਕਰਕੇ ਸੁੱਕਾ ਉਹਨਾਂ ਨੂੰ ਪਾਣੀ ਨਹੀਂ ਦੇ ਸਕਦੇ।
ਹਾਂ, ਅੱਛਾ। ਉਹ ਅੱਜ ਕੱਲ੍ਹ ਦੇ ਸਮੇਂ 'ਚ ਪਾਣੀ ਵੀ ਹਾਜ਼ਮ ਹੋ ਜਾਵੇ ਉਹ ਵੀ ਬਹੁਤ ਆ।
ਕੋਈ ਗੱਲ ਨਹੀਂ ਸਰਦਾਰ ਜੀ, ਤੁਸੀਂ ਨਾ ਸਾਰਾ ਦਿਨ ਲੜਿਆ ਨਾ ਕਰੋ ਮੇਰੇ ਨਾਲ।
ਹਾਂ, ਮੈਂ ਨਹੀਂ ਲੜਦਾ ਜੀ, ਮੈਂ
ਅੱਜ ਤਾਂ ਮੈਂ ਬਾਹਾਂ ਵੀ ਅੱਧੀਆਂ ਕਰ ਲਈਆਂ ਇਹਦੀਆਂ, ਮੋੜ ਲਈਆਂ ਵਿੱਚ ਨੂੰ।
ਪਤਾ ਨਹੀਂ ਕਿਆ ਹੈ ਇਹਦੇ 'ਚ। ਚੱਲ ਹੁਣ ਫੇਰ ਕੋਈ ਟੌਪਿਕ ਸਟਾਰਟ ਹੋ ਗਿਆ ਨੇ, ਫੇਰ ਐਂ ਕਹਿਣਾ ਵੀ ਐਂ ਚੱਕਰ ਪਾਤਾ ਮੈਨੂੰ, ਕਾਹਤੇ ਕਹਿ ਦਿੱਤਾ ਫਲਾਣਾ ਢਮਕਾਣਾ।
ਲੈ ਫਿਰ ਅੱਜ ਤੁਸੀਂ ਮੈਨੂੰ ਕੁਛ ਨਹੀਂ ਕਹਿੰਦੇ, ਮੈਂ ਤੁਹਾਨੂੰ ਨਹੀਂ ਕੁਛ ਕਹਿੰਦੀ।
ਟੈਟੂ ਬਣਾਇਆ ਵਾ ਭਾਈ, ਟੈਟੂ ਇਹਨੇ ਟੈਟੂ।
ਫਿਰ ਕੀ ਹੋ ਗਿਆ?
ਹਾਂ ਹੂੰ।
ਤੇਲ ਗਰਮ ਹੋ ਗਿਆ।
ਹਾਂ, ਹੱਥ ਲਾ ਕੇ ਦੇਖ ਲੈ।
ਹਾਂ ਹਾਂ, ਨਾ ਕਹਿ ਦਿਓ, ਪਹਿਲਾਂ ਹੱਥ ਤੇ ਪਾ ਕੇ ਦੇਖ ਲੈ।
ਲੱਗੀ ਤਾਂ ਤੂੰ ਹੱਥੇ ਦੀ ਲੱਗੀ ਤਾਂ ਹੈਗੀ ਤੀ।
ਨਹੀਂ ਨਹੀਂ, ਮੈਂ ਨਾ ਐ ਦੇਖਦੀ ਸੀ, ਐ ਪਤਾ ਲੱਗ ਜਾਂਦਾ ਭਾਫ ਦਾ।
ਹਲਵਾਈ ਤਾਂ ਵਿੱਚ ਬੇਸਣ ਦਾ ਥੋੜ੍ਹਾ ਜਿਹਾ ਤੁਪਕਾ ਸੁੱਟ ਦਿੰਦਾ, ਜਿਹਦਾ ਚਰ ਚਰ ਕਰਤਾ ਉਹਨੇ ਤਾਂ ਸਮਝ ਲਾ ਵੀ ਹੋ ਗਿਆ।
ਮੈਂ ਸਮਝ ਗਈ।
ਉਹਦਾ ਆਲੂ ਦਾ ਜਿਹੜੇ ਤੇਰਾ ਫਰੈਂਚ ਫਰਾਈਜ਼ ਆ, ਉਹਦਾ ਥੋੜ੍ਹਾ ਜਿਹਾ ਟੁਕੜਾ ਤੋੜ ਕੇ ਵਿੱਚ ਸੁੱਟ ਦੇ, ਜੇ ਤਾਂ ਉੱਠ ਖੜਿਆ ਉੱਪਰ ਤਾਂ ਸਮਝ ਲਾ ਗਰਮ ਹੈ, ਨਹੀਂ ਫਿਰ ਵਾਹਿਗੁਰੂ ਵਾਹਿਗੁਰੂ ਆ।
ਉੱਠਿਆ ਨਹੀਂ ਹਜੇ। ਆ ਦੇਖੋ, ਉੱਠਿਆ ਨਹੀਂ।
ਬਾ ਫਿਰ ਅਜੇ ਤੇਲ ਤੇਰਾ ਗਰਮ ਨਹੀਂ ਹੈਗਾ। ਦੇਖ ਸਾਰੀ ਦਿਹਾੜੀ ਦੱਖਣ ਚੱਲੀ ਗਿਆ, ਹੁਣ ਪੱਛੋਂ ਦਾ ਸਾਹ ਆ ਗਿਆ।
ਬਸ ਰੱਬ ਵੀ ਨਾ ਕਿਹੜੇ ਰੰਗਾਂ ਚ ਰਾਜੀ।
ਚੱਲ ਪੱਛੋਂ ਦਾ ਤਾਂ ਸਾਹ ਠੀਕ ਹੈ, ਇਹਦੇ ਗੱਲ ਬੱਦਲਬਾਈ ਨਹੀਂ ਹੁੰਦੀ ਹੁੰਦੀ, ਦੱਖਣ ਨਾਲ ਬੱਦਲਬਾਈ ਹੁੰਦੀ ਹੈ।
ਅੱਛਾ ਜੀ, ਇਹ ਵੀ ਫਰਕ ਹੁੰਦਾ ਨਾ ਜੀ।
ਹਾਂਜੀ, ਸਹੀ ਹੱਥ 'ਚ ਰੱਖੋ ਸਮਾਨ ਆਪਣਾ। ਇਹ ਵੈਰੀ ਗੁੱਡ।
ਚੁੰਨੀ ਨਾ ਇਹ ਤਿਲਕੀ ਜਾਂਦੀ ਹੈ,
ਉੜ ਜਾਣੇ ਤੇਰੇ ਅਖਬਾਰ, ਜਾਂ ਤਾਂ ਉਹਨਾਂ ਉੱਪਰ ਕੁਛ ਰੱਖ ਦੇ, ਉਹ ਲੈਟਰ ਰੱਖ ਦੇ। ਹਾਂ,
ਹਜੇ ਤੱਕ ਨਹੀਂ ਉੱਠਿਆ,
ਤੇਲ ਲੱਗ ਤਾਂ ਗਿਆ ਕੜ ਕੜ ਜੀ ਕਰਨ।
ਹੁਣ ਉੱਠਿਆ।
ਬਾ ਹੋ ਗਿਆ ਫਿਰ ਤੇਰਾ ਉਹ ਕੰਮ ਕਰਨ ਯੋਗ। ਇਹ ਤਾਂ ਗਿਰਦੀ ਸਾਰਿਆਂ ਨੂੰ ਚੜ ਚੜ ਕਰਨਾ ਚਾਹੀਦਾ ਤਾਂ, ਜੇ ਗਰਮ ਨਹੀਂ ਹੋਇਆ ਤੇਰਾ ਇਹ। ਅਜੇ ਇੱਕ ਚੱਕ ਲੈ, ਇੱਕ ਰੜ ਲੈਣ ਦੇ, ਇਹਦੇ 'ਚ ਤੇਲੇ ਵੜ ਜਾਣਾ ਨਹੀਂ।
ਦੋਨੇ ਚੱਕ ਲੈਂਦੀ ਆ।
ਹਾਂ,
ਨਹੀਂ, ਆ ਜਿਹੜੀ ਝਰਨੀ ਲਿਆਂਦੇ ਸੀ, ਇਹ ਵਿੱਚ ਤੇਲ ਨਹੀਂ ਰਹਿਣ ਦਿੰਦੀ। ਆਹ ਟੁੱਟਿਆ ਹੋਇਆ ਪਾ ਲੈਂਦੀ ਆ,
ਤੇਲ ਹਾਂ
ਪਤਾ ਲੱਗ ਜਾਊਗਾ। ਆ ਹੁਣ ਹੋ ਗਿਆ।
ਅਜੇ ਵੀ ਨਹੀਂ ਹੋਇਆ। ਅਜੇ ਹੁਣ ਥੋੜ੍ਹਾ ਥੋੜ੍ਹਾ ਲੱਗਿਆ ਛੱਡਣ ਉਹ ਵਿੱਚ ਤੇ ਉਹ।
ਸੇਕ ਕਾਹਤੇ ਨਹੀਂ ਲੱਗਦਾ?
ਛੱਡ ਕੇ ਰੱਖ ਇਹਨੂੰ ਤੇ ਔਰ ਹਵਾ ਲੱਗਦੀ ਇਹਨੂੰ, ਪੰਗਾ ਇੱਕ ਨਹੀਂ ਹੈਗਾ, ਹਵਾ ਦਾ ਚੱਕਰ ਆ ਸਾਰਾ।
ਇਹ ਤਾਂ ਹੈ।
ਹੂੰ, ਉਹਦੇ ਲਾਟ ਤੇਰੇ ਵਾਲੀ ਸਾਈਡ ਨੂੰ ਜਾਂਦੀ ਸਾਰੀ ਹਵਾ ਗੱਲ।
ਐ ਕਰੋ, ਤੁਸੀਂ ਉਰੇ ਨੂੰ ਬਹਿ ਜਾਓ।
ਨਹੀਂ, ਇੱਥੇ ਨੂੰ ਮੈਂ ਮੰਜਾ ਲਿਆਵਾਂ ਹੁਣ।
ਗੁੰਜਾ ਬੜਾ ਹੋ ਜਾਣਾ।
ਬੜਾ ਤਾਂ ਹੋਣਾ ਹੀ ਹੈ ਜਿਹੜਾ ਕੁਛ ਹੋਣਾ ਹੁਣ। ਮੈਂ ਕਿੰਨੇ ਕੁ ਹਵਾ ਰੋਕ ਲੂੰਗਾ ਇੱਥੇ ਬਹਿ ਕੇ। ਚੱਲ ਦੇਖੀ ਜਾਊਗੀ। ਹੁਣ ਲੱਗਾ ਉਹ ਗਲੋਟਣੀਆਂ ਜਿਹੀਆਂ ਖਾਣ ਦੇ।
ਹਵਾ ਜ਼ਿਆਦਾ ਹੀ ਤੇਜ਼ ਆ।
ਹਵਾ ਤਾਂ ਤੇਜ਼ ਹੋਣੀ ਓ ਹੁਣ, ਕਿਆ ਕਰੀਏ। ਇਹਦਾ ਤੇਜ਼ ਹੋਵੇ ਤਾਂ ਠੀਕ ਹੈ। ਦੱਖਣ ਨੇ ਤਾਂ ਜਿਹੜੀ ਦੱਖਣ ਨੇ ਗਰਮੈਸ਼ ਕਰਨੀ ਆ, ਇਹਨੇ ਉਹ ਖਤਮ ਕਰ ਦੇਣੀ।
ਪਰਸੋਂ ਦੱਖਣ ਚੱਲੇ।
ਹੂੰ।
ਮੈਂ ਕਹਿੰਦੀ ਉੱਪਰਲਾ ਜੀ ਪੱਖਾ ਵੀ ਚੱਲਦਾ ਤਾਂ ਵੀ ਮੈਂ ਗਰਮੀ ਗਰਮੀ ਭਿੱਜੀ ਭਿੱਜੀ।
ਜਾਂ ਓਲੇ ਚ ਹੋ ਕੇ ਦੱਖਣ ਦੇ ਵਿੱਚ ਤਾਂ ਆਟੋਮੈਟਿਕ ਪਸੀਨਾ ਆਈ ਹੋ ਜਾਣਾ, ਚਾਹੇ ਜੋ ਮਰਜ਼ੀ ਲਾ ਲਾ।
ਪਰ ਮੇਰੇ ਗਰਮੀ ਬਹੁਤ ਨਿਕਲਣ ਲੱਗੀ, ਅੱਗੇ ਨਹੀਂ ਸੀ ਨਿਕਲਦੀ ਇੰਨੀ।
ਉਹ ਚੱਲ ਵਧੀਆ, ਪਸੀਨਾ ਤਾਂ ਨਿਕਲਣਾ ਚਾਹੀਦਾ। ਜੇ ਨਹੀਂ ਪਸੀਨਾ ਨਿਕਲੂਗਾ ਤਾਂ ਬਿਮਾਰ ਹੋਵਾਂਗੇ। ਹਾਂ।
ਝਰਨ ਝਰਨ ਕਰਨ ਲੱਗ ਗਿਆ ਤਾਂ ਹਵਾ ਨਾ ਮੰਜੇ ਹੀ ਲਾ ਲਓ, ਮੈਂ ਕਹਿੰਦੀ ਆ।
ਚਲੋ ਜੀ, ਮੈਂ ਮੰਜਾ ਲਾ ਲਵਾਂ ਇੱਕ ਵਾਰ ਪਹਿਲਾਂ। ਮੰਜਾ ਦਿੱਤਾ ਜੀ ਲਾ ਇੱਧਰਲੀ ਸਾਈਡ। ਇਹ ਰੋਕੂਗਾ ਸਾਡੀ ਹਵਾ ਹੁਣ। ਤੇ
ਤੇ ਪਹਿਲਾਂ ਅਸੀਂ ਬਣਾਉਂਗੇ ਸਮਾਈਲੀ। ਖੁਸ਼ੀਆਂ ਕਾ ਪਲ, आज ਮੇਰੇ ਹੈਂਡ ਪੰਪ ਕਾ ਹੈ ਜਨਮਦਿਨ। ਇਹ ਵਿੱਕੀ ਸਿੰਘ ਨਾ ਅੱਜ ਮੈਨੂੰ ਇਸ ਵਾਰ ਨਾ ਤੇਰੇ ਜਨਮ ਦਿਨ ਦਾ ਪਤਾ ਨਹੀਂ ਕਾਹਤੇ ਚਾਅ ਜਿਹਾ।
ਹਨੇਰਾ ਵੀ ਗਿਆ ਉਹ। ਅੱਛਾ ਜੀ।
ਪਤਾ ਨਹੀਂ ਪਿਛਲੀ ਵਾਰ ਮਨਾਇਆ ਨਹੀਂ ਆਪਾਂ ਨੇ।
ਪਿਛਲੀ ਵਾਰ ਮਨਾਇਆ ਤਾਂ ਮੈਨੂੰ ਤਾਂ ਇਹ ਵੀ ਨਹੀਂ ਯਾਦ, ਸਾਲ ਕਿੱਕਣਾ ਲੰਘ ਗਿਆ, ਪਤਾ ਹੀ ਨਹੀਂ ਲੱਗਿਆ।
ਮਨਾਇਆ ਨਹੀਂ। ਮੇਰੇ ਹਿਸਾਬ ਨਾਲ ਅਸੀਂ ਨਾ, ਮੈਂ ਕਹਿੰਦੀ ਭੋਲੀ ਭੈਣ ਨਾਲ ਅੰਮ੍ਰਿਤਸਰ ਗਏ ਤੇ ਜਿੱਥੇ ਤੱਕ ਮੇਰੇ ਯਾਦ ਆ।
ਸ਼ਾਇਦ ਸ਼ਾਇਦ ਘਰ ਨਹੀਂ ਤੇ ਹੈਗੇ ਜਣੀ।
ਘਰੇ ਨਹੀਂ ਸੀਗੇ ਤੁਸੀਂ, ਸੀਸੇ ਬਣਾ ਲਏ ਤੇ ਮਗਰੋਂ ਜਦ ਵੀ ਨੇਰੀ ਮੀਂਹ ਬਹੁਤ ਪਿਆ ਸੀ।
ਸੀਸੇ ਅੱਜ ਵੀ ਦੇਖਿਓ,
ਸਹੀ ਗੱਲ ਹੈ।
ਮੌਸਮ ਐ ਜਿਹਾ, ਚੇਤਾਵਨੀ ਦਿੱਤੀ ਵੀ ਹੈ।
ਰਾਤ ਰਾਤ ਹੋ ਲਿਆ ਉਹ ਕਾਂਡ 19 ਤਰੀਕ ਨੂੰ। 19 ਤਰੀਕ ਨੂੰ ਤੁਸੀਂ ਰਾਤ ਨੂੰ ਤੁਰ ਪਏ ਸੀਗੇ, ਮਗਰੋਂ ਸ਼ੀਸ਼ੇ ਫੁੱਟੇ ਸੀਗੇ ਆਪਣੇ ਕਮਰੇ ਉਹ ਪਰਲਾ।
ਇਹ ਨਹੀਂ। ਹੂੰ। ਹੂੰ।
ਪੁੱਤ ਕੱਲ ਵੀ ਜਾਣਾ ਤਾਂ ਜਦ ਕੁੰਡੀ ਟੁੱਟੀ ਆ, ਤਾੜ ਦੇ ਕੇ ਆ ਕੇ ਸ਼ੀਸ਼ਾ ਵੱਜਿਆ।
ਕਿਹੜੀ ਕੁੰਡੀ ਤੋੜਤੀ ਹੁਣ ਤਾਂ?
ਪਰਲੀ ਜਿਹੜੀ ਆਪਣੇ ਸਾਈਡ ਤੇ ਕੁੰਡੀ ਨੀ ਲਾਉਂਦੇ ਸ਼ੀਸ਼ੇ ਦੇ ਵਿੱਚ, ਉਹ ਨਿਕਲ ਗਈ।
ਹਾਂ, ਉਹ ਹਲਕੀਆਂ ਥੋੜੀਆਂ ਜਿਹੀਆਂ।
ਸੈੱਟ ਕਰਾਉਣੀ ਬਣੀ ਯਾਰ, ਹੁਣ ਲੱਕੜੀ ਵਾਲਾ ਆਊਗਾ ਨਾ, ਇੱਕ ਦਰਵਾਜ਼ਿਆਂ ਵਾਲਾ ਮਿਸਤਰੀ ਹੋਰ ਹੁੰਦਾ।
ਇਹ ਦਰਵਾਜ਼ੇ ਵਾਲੇ ਹੋਰ ਤੇ ਇਹ ਲੋਹੇ ਦੀ ਪਿੰਨ ਪੇਚ ਲੱਗਣੇ ਨੇ ਇਹਦੇ 'ਚ। ਕਰ ਤਾਂ ਉਹ ਵੀ ਜਾਊਗਾ, ਇਹੋ ਜਿਹੀ ਗੱਲ ਨਹੀਂ, ਡਰਿੱਲਾਂ ਡਰੁੱਲਾਂ ਤਾਂ ਉਹਨਾਂ ਕੋਲ ਵੀ ਹੈਗੀਆਂ ਸਾਰੀਆਂ।
ਨਹੀਂ, ਬਾਈ ਨੂੰ ਕਹਿੰਦਾ ਤਾਂ ਕਹਿੰਦਾ ਵੀ ਮੇਰੇ ਵੱਸ ਦਾ ਕੰਮ ਨਹੀਂ। ਜੇ ਮੈਂ ਸੀਸਾ ਕਹਿੰਦੀ ਸੀ ਨਾ, ਸੀਸੇ ਦੀ ਵੀ ਆਪਣਾ ਮੇਖ ਲਾਉਣੇ ਵਾਲੀ ਉਹਨੂੰ ਵੀ।
ਪਤਾ ਨਹੀਂ ਕਿਹੜੀ ਮੇਖ ਲੱਗਣ ਵਾਲੀ ਸੀਸੇ ਨੂੰ।
ਇਹ ਬਣਦਾ ਜੀ Smiley pump.
ਹੂੰ।
ਮਿਲਦੇ ਜੀ ਤੁਹਾਨੂੰ ਥੋੜੀ ਦੇਰ ਤੱਕ। ਬਦਲਿਆ ਏ ਵਰਦੀ।
ਹੂੰ।
ਅੱਜ ਆ ਗਿਆ ਦਿਓਰ ਦਾ ਬਰਥਡੇ, ਹੀਰੇ ਦਿਓਰ ਦਾ।
ਹਾਂ, ਵਧੀਆ ਕੱਪੜੇ ਪਾਉਣੇ ਤਾਂ ਬਣਦੇ ਤੇ ਇਸ ਕਰਕੇ।
ਹਾਂ
ਚੱਲ ਕੋਈ ਨੀ।
ਇਹ ਤਾਂ ਤੁਸੀਂ ਬਾਹਰ ਦਾ ਪਲਾਨ ਕੈਂਸਲ ਕਰਤਾ, ਨਹੀਂ ਤਾਂ ਅਸੀਂ ਇੱਕ ਨਵੀਂ ਸਲਵਾਰ ਸਿਉਣੀ ਤੇ ਫੇਰ ਸੂਟ ਪਾ ਕੇ ਆਣਾ ਤਾਂ ਕੱਲ ਦੀ
ਹਾਂ।
ਨਹੀਂ, ਸਾਡੇ ਕੋਲ ਤਾਂ ਹੋਰ ਬਹੁਤ ਵਧੀਆ ਸਰਪ੍ਰਾਈਜ਼ ਆ।
ਮੇਰਾ ਮਗਰ ਪਈ ਵੀ ਆ।
ਹੂੰ।
ਨਹੀਂ ਪਤਾ ਦੀਦੀ।
ਹੂੰ। ਉਹ ਕਿਸੇ ਦਿਨ ਵੈਸੇ ਫੇਰ ਆਪਾਂ ਕਰ ਲਾਂਗੇ ਸੰਦੀਪ, ਮੌਕੇ ਤਾਂ ਬਹੁਤ ਆਉਣੇ ਆ।
ਹਾਂ ਨਹੀਂ, ਮੇਰੀ ਪਤਾ ਥੋੜੀ ਥੋੜੀ ਪਲੈਨਿੰਗ ਐ ਤੀ ਵੀ ਚੱਲ ਵਿੱਕੀ ਸਿੰਘ ਆਪਾਂ ਨੂੰ ਅਕਾਲ ਫਿਲਮ ਦਿਖਾ ਲਿਆਉਣਗੇ, ਪਰ ਮੈਂ ਜਾਸਮੀਨ ਉਹਨਾਂ ਨਾਲ ਦੇਖ ਆਈ ਉਦਣ।
ਹੂੰ। ਅੱਛਾ, ਦੇਖ ਆਈ।
ਦੇਖਿਆ ਸਰ ਗੁੱਦੇ ਪਏ ਤਾਂ ਨਿਕਲਦੇ, ਸਾਨੂੰ ਤਾਂ ਪਤਾ ਹੀ ਨਹੀਂ,
ਰਾਜ ਕੋਲ ਲੱਗਿਆ।
ਤੁਸੀਂ ਵੀਡੀਓ ਨਹੀਂ ਦੇਖੀ?
ਸਾਨੂੰ ਪਤਾ।
ਨਹੀਂ, ਤੂੰ ਤਾਂ ਐਂ ਕਹਿੰਦੀ ਸੀ ਵੀ ਦੇਖੀ ਨਹੀਂ ਹੈਗੀ, ਟਾਈਮ ਨਹੀਂ ਤਾਂ ਹੈਗਾ।
ਫਿਰ ਅਸੀਂ ਦੇਖ ਆਏ ਤੇ।
ਫਿਰ ਟਾਈਮ ਨਿਕਲ ਗਿਆ ਦਾ। ਹਾਂ, ਪਹਿਲਾ ਟਾਈਮ ਹੈ ਨਹੀਂ ਤਾਂ ਫਿਰ ਨਿਕਲ ਗਿਆ ਦਾ।
ਚੱਲ ਐਤਕੀ ਮੈਂ ਵਿੱਕੀ ਨਿਆਣੇ ਅਸੀਂ ਦੇਖ ਕੇ ਆਉਂਗੇ।
ਮੈਂ ਵੀ ਜਾਊਂਗੀ।
ਨਹੀਂ ਤਾਂ ਨਹੀਂ ਲੈ ਕੇ ਜਾਣਾ, ਤੂੰ ਆਪਣਾ ਦੇਖ ਕੇ ਆਈ।
ਕਿਉਂ ਬਾਈ? ਨਾ ਨਾ ਬਾਈ,
ਵਿੱਕੀ ਦਾ, ਵਿੱਕੀ ਦਾ ਕੱਟੋ। ਤੂੰ ਆਪਣਾ ਘਰ ਦੇਖੀ।
ਘਰੇ ਮੈਂ ਕੰਮ ਨਿਬੇੜ ਕੇ ਨਾਲ ਚੱਲੂੰਗੀ।
ਨਹੀਂ ਨਹੀਂ, ਅਸੀਂ ਸਾਰੇ ਜਾਊਂਗੇ, ਤਾਂ ਆਪਣਾ ਘਰ ਦੇਖਣਾ ਹੁਣ। ਹੁਣ ਤਾਂ ਦੇਖ ਕੇ ਆਈਏ।
ਉਹ ਗੱਲ ਨਹੀਂ ਹੈਗੀ ਜੀ ਕਬੀਰ ਕੁਰੇ।
ਕਰਨ ਆ ਨਾ ਇੱਕ ਵਾਰ ਨਾ।
ਕਰਨ ਨੂੰ ਮੈਂ ਵਾਸਤਾ ਮਾਰ ਕੇ ਆਇਆ, ਉਹਨੇ ਜਿਹੜਾ ਸਿਰ ਪਰ ਪਰਨਾ ਬੰਨਿਆ ਵਾ ਤਾਂ ਉਹ ਖੋਲ ਕੇ ਸਾਈਕਲ ਪਰ ਰੱਖਿਆ ਵਾ।
ਹੂੰ।
ਤੁਸੀਂ ਸਿਰ ਨਲਾਇਆ ਹੋਣਾ, ਉਦਾਂ ਹੀ ਖਿੰਡੇ ਪਏ ਉਹਦੇ ਵਾਲ।
ਅੱਜ ਜਦੋਂ ਕੋਈ ਟਾਈਮ ਹੀ ਨਹੀਂ ਤਾਂ ਹੈਗਾ, ਤੈਨੂੰ ਕਿਆ ਪਤਾ। ਕੱਲ ਤਾਂ ਸਕੂਲ ਦਾ ਕੰਮ ਕਰਦਾ ਰਿਹਾ ਨਹੀਂ, ਚਾਹ ਪਾਣੀ ਦੋ ਤਿੰਨ ਵਾਰ ਤਾਂ ਚਾਹ ਲੈ ਕੇ ਗਿਆ ਖੇਤ 'ਚ,
ਅੱਜ ਉਹਨੇ ਚਾਹ ਪਾਣੀ ਵੀ ਪਚਾਇਆ।
ਹੂੰ।
ਫਿਰ ਦੋ ਵਾਰ ਪਾਣੀ ਵੀ ਲੈ ਕੇ ਗਿਆ। ਫਿਰ ਪਾਪਾ ਨੇ ਕਿਸੇ ਕੰਮ ਨੂੰ ਬੁਲਾ ਲਿਆ ਤਾਂ ਤਾਂ ਗਿਆ।
ਹੁਣ ਹੋਇਆ ਤੇਲ ਗਰਮ।
ਆ ਕੇ ਰੋਣੇ ਲੱਗ ਗਿਆ, ਕਹਿੰਦਾ ਮੈਂ ਆਪਣੇ ਆੜੀਆਂ ਨੂੰ ਟਾਈਮ ਦਿੱਤਾ ਹੋਇਆ ਵੀ ਮੈਂ ਖੇਲਣਾ। ਮੈਂ ਕਿਹਾ ਤੂੰ ਕਿਸ ਤੇ ਜਾ ਕੇ ਜਾ।
ਮੈਂ ਖਸਕਾ ਤਾ ਤੁਸੀਂ, ਮੈਂ ਉੱਥੇ ਖੜ ਕੇ
ਐਂ ਕਰੋ ਫਿਰ, ਆ ਚੈੱਕ ਕਰੋ ਤਾਂ।
ਤੇ ਐ ਵੀ ਕਿਵੇਂ ਖੇਲਣਾ ਵੀ ਖੇਲਣਾ।
ਮੈਂ ਖੜਾ ਕੇ ਸਾਰੇ ਜਵਾਕਾਂ ਚ ਉਹਨੂੰ ਮਾਂ ਵੀ ਇਹ ਦੱਸ ਵੀ ਕਰਨ ਬੁੱਗੇ ਤੇਰੇ ਵਰਗੇ ਹਾਲਾਤ ਇਹਨਾਂ ਚ ਕਿਹਨਾਂ ਦੇ ਆ?
ਹਾਂ,
ਪੰਜ ਜਣੇ ਤੇ ਕਿਸੇ ਦੇ ਵਾਲ ਖੁੱਲੇ ਦਿਖਾ ਦੇ, ਕਿਸੇ ਦਾ ਸਿਰ ਨੰਗਾ ਦਿਖਾ ਦੇ।
ਭੱਜ ਗਿਆ ਬਸ, ਕਹਿੰਦਾ ਮੈਂ ਆ ਕੇ ਪਾਉਣਾ।
ਕਹਿੰਦਾ ਡੈਡੀ, ਕਹਿੰਦਾ ਮੇਰਾ ਪਰਨਾ ਖੁੱਲ ਗਿਆ ਤਾਂ ਕਹਿੰਦਾ ਉਹ ਬਿਨਾਂ ਸੀਸੇ ਤੇ ਬੰਨ ਨਹੀਂ ਤਾਂ ਹੋਣਾ, ਕਹਿੰਦਾ ਫਿਰ ਮੈਂ ਕਹਿੰਦਾ ਖੋਲ ਕੇ ਉਹ ਸਾਈਕਲ ਪਰ ਰੱਖਿਆ ਪਿਆ।
ਹਾਂ, ਇਹ ਗੱਲ ਹੈ।
ਹਾਂ, ਮੈਂ ਚੱਲ ਭਾਈ।
ਗਰਮ ਆ ਸੰਦੀਪ।
ਅਰੇ ਉਹ ਤਾਂ ਗਰਮ ਤਾਂ ਹੋਊਗਾ ਹੀ, ਉਹ ਟੇਸਟ ਪੁੱਛਦੀ ਹਾਂ।
ਹੂੰ
ਇਹਦੇ ਪਰ ਚਾਟ ਮਸਾਲਾ ਪੈਣਾ ਨਾ।
ਟੇਸਟ ਤਾਂ ਹੁਣ ਦੇਖ, ਦੰਦੀ ਤਾਂ ਤਾਂ ਵੱਢੂਗੀ ਜੇ ਵੱਢਦੇ ਠੰਡਾ ਹੋਊਗਾ।
ਹੂੰ।
ਚੇਅਰ ਲਿਆਓ ਪਲੀਜ਼, ਸਿਟ।
ਸ਼ੇਰ ਨਹੀਂ ਲਿਆਉਣਾ, ਮੈਂ ਚੇਅਰ ਲਿਆਉਣੀ।
ਚੇਅਰ ਲਿਆਓ, ਚੇਅਰ।
ਤੁਹਾਡੇ ਐਕਸਕਿਊਜ਼ ਮੀ ਵਾਲੇ ਉਹਦੇ ਪਰ ਬਹੁਤ ਭੈਣਾਂ ਹੱਸੀਆਂ। ਕਹਿੰਦੀ ਇੱਕ ਭੈਣ ਤਾਂ ਕਹਿੰਦੀ ਮੈਂ 7-8 ਵਾਰ ਸੁਣਿਆ ਵੀਡੀਓ ਬੈਕ ਕਰ ਕਰਕੇ ਜਦ ਸੁੱਖੋ ਭੈਣ ਜੀ ਨੇ ਐਕਸਕਿਊਜ਼ ਮੀ ਕਿਹਾ।
ਅੱਛਾ, ਚਲੋ ਸਾਨੂੰ ਵੀ ਕੋਈ ਦੇਖ ਕੇ ਹੱਸਿਆ।
ਐਕਸਕਿਊਜ਼ ਮੀ। ਤੁਸੀਂ ਭੈਣ ਜੀ ਮੈਨੂੰ ਚਾਨਣਾ ਛੱਡ ਦੋ ਜੇ ਪਲੀਜ਼।
ਨਹੀਂ ਨਹੀਂ, ਚਲੋ ਬੈਠ।
इसको उठाओ, इधर रखो ਮੂਹਰੇ।
ਕੋਈ ਗੱਲ ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਵੈਸੇ ਮੇਰਾ ਫੇਸ ਚਮਕਣਾ ਚਾਹੀਦਾ।
ਹਾਂ, ਫੇਸ ਚਮਕਣਾ ਚਾਹੀਦਾ ਲੈ।
ਮੇਰਾ ਹਸਬੈਂਡ ਦਾ ਜਨਮ ਦਿਨ ਹੈ।
ਹਾਂ,
ਓਕੇ ਓਕੇ।
ਇਹ ਵੀ ਕਿਸੇ ਨੂੰ ਪਤਾ ਨਹੀਂ ਇਸ ਵਾਰ, ਪਤਾ ਨਹੀਂ ਮੈਨੂੰ ਕਿਆ ਹੋ ਜਾਂਦਾ ਵੀ ਅੱਜ ਇਹਦਾ ਸਪੈਸ਼ਲ ਆ ਜਨਮ ਦਿਨ। ਨਹੀਂ, ਕਦੇ ਨਹੀਂ ਮੈਂ ਇੰਨਾ ਚਾਅ ਨਾਲ ਕਦੇ ਚੀਜ਼ ਨਹੀਂ ਬਣਾਈ।
ਜਾਂ 40 ਤੋਂ ਉੱਪਰ ਟੱਪ ਜਾਂਦੇ ਨਾ, ਫਿਰ ਬੁੜੇ ਵਾਲੀ ਫੀਲਿੰਗ ਲੱਗ ਜਾਂਦੀ ਆ ਹੁਣ।
ਮੈਨੂੰ ਬੁੜੀਆਂ ਨਹੀਂ ਆਉਂਦੀ। ਮੈਂ ਨਾ ਦੇਖੋ ਜੀ, ਹੁਣ ਸਾਰੇ ਬਲੌਗ ਤਾਂ ਆਪਣੇ ਦੇਖਦੇ ਆ, ਮੈਂ ਵਿੱਕੀ ਦੇ ਜਨਮ ਦਿਨ ਤੇ ਕਿੰਨੀ ਖੁਸ਼ ਆ। ਮੇਰੇ ਘਰ ਵਾਲਾ ਮੈਂ ਦੇਖਣਾ ਮੇਰੇ ਜਨਮ ਦਿਨ ਤੇ ਖੁਸ਼ ਹੁੰਦਾ ਕਿ ਨਹੀਂ ਹੁੰਦਾ।
ਬੁਖਾਰ ਚੜ ਜਾਣਾ ਬੱਲੂ ਦਾ।
ਨਹੀਂ, ਮੇਰਾ ਤਾਂ ਜਨਮ ਦਿਨ ਮੇਰਾ ਕਦਾ ਹੀ, ਮੇਰਾ ਜਨਮ ਦਿਨ ਕਾਹਦਾ?
ਹਾਂ, ਲੈ ਅੱਛਾ, ਹਰ ਇੱਕ ਵਾਰ ਇੱਕ ਕਰ।
ਨਹੀਂ ਨਾ, ਤੁਹਾਨੂੰ ਯਾਦ ਨਹੀਂ ਰਹਿੰਦਾ ਤਾਂ
ਹਾਂ ਹਾਂ
ਵੈਸੇ ਹੁਣ ਤਾਂ ਤੁਹਾਨੂੰ ਦੱਸਣਾ ਬਣਦਾ,
ਹੈ।
ਹਾਂ,
ਹੁਣ ਦੱਸਣਾ ਬਣਦਾ।
ਤੁਸੀਂ ਵੀ ਤਾਂ ਐਂ ਤਾਂ ਦੀ ਬੜੀ ਭੈਣ ਆ, ਤੁਸੀਂ ਦੱਸ ਦਿਓ।
ਨਾ ਕਹਾ ਮੈਂ ਦੱਸਾਂ ਨਾ ਦੱਸਾਂ, ਤੂੰ ਦੱਸ।
ਹਾਂ, ਤੁਹਾਨੂੰ ਪਤਾ ਲੈ। ਹਾਂ,
ਦੱਸੋ ਹਜੇ ਮੈਂ ਉੱਦਣੇ ਦੱਸ ਕੇ ਹਟੀ ਆ ਤੁਹਾਨੂੰ ਦੋਨਾਂ ਨੂੰ, ਹੁਣ ਮੈਂ ਦੋਨਾਂ ਨੂੰ ਫੜਨਾ ਹੈ।
ਚੱਲ ਆਏ ਕਰ।
ਉਧਰ ਤਾਂ ਮੈਂ ਵੀ ਸਹੀ ਦੱਸਤਾ ਤਾ।
ਦੱਸੋ, ਬਹੁਤ ਟਾਈਮ ਬਾਅਦ ਵਿੱਕੀ ਸਿੰਘ ਦੱਸ ਵੇ।
ਹਾਂ ਹਾਂ, ਉਧਰ ਉਧਰ ਉਧਰ
ਚੱਲ ਹਾਂ, ਹੁਣ ਦੱਸ ਦੇ, ਇੱਕ ਮਿੰਟ ਚ ਦੱਸ ਦੇ। ਠੀਕ, ਮੈਂ 10 ਗਿਣਨੇ ਆ। 1 2 3 4 5 6 7 8 9 10।
ਮੈਂ ਭੁੱਲਿਆ ਨਹੀਂ ਤਾਂ ਉਦਣ ਵੀ ਮੈਨੂੰ ਯਾਦ ਨਹੀਂ ਤਾਂ ਉਦਣ ਪਹਿਲਾਂ ਮੈਂ ਸਾਈਡ ਪਰ ਨੂੰ ਜਾ ਕੇ ਮਨਪ੍ਰੀਤ ਨੂੰ ਫੋਨ ਕਰਿਆ ਇਟਲੀ, ਉਹਨੇ ਦੱਸਿਆ ਮੈਨੂੰ।
ਪਤਾ ਹੀ ਨਹੀਂ
ਹੁਣ ਮੈਂ ਭੁੱਲਣਾ ਨਹੀਂ ਹੈਗਾ ਵੀ ਤਿੰਨ
ਹੁਣ ਵੀ ਯਾਦ ਕਰ। ਹਾਂ, ਤਿੰਨ ਕੀ, ਤਿੰਨ ਕੀ, ਤਿੰਨ ਕੀ?
ਕਿਆ ਜਦ ਤਿੰਨ ਯਾਦ ਆ ਮੈਨੂੰ, ਫਿਰ ਬਾਕੀ ਵੀ ਤਾਂ ਯਾਦ ਹੋਊਗਾ।
ਜਾ।
ਮਹੀਨਾ ਵੀ
ਤਿੰਨ ਜਾ ਜਾ।
ਹਾਂ ਹਾਂ,
ਜਨਮ ਜੂਨ।
ਤਿੰਨ ਜ ਲ ਅ ਅ ਜੂ ਆਨ ਜੂ ਊਨ ਅ ਆਨ।
ਠੀਕ ਆ, ਬਸ ਬੈਠ। Thank you, thank you.
ਜੂਨ ਨਹੀਂ ਹੈਗਾ, ਜੁਲਾਈ ਆ।
ਹਾਏ, ਅਜੇ ਤੱਕ ਨਹੀਂ ਇਹਦੇ ਯਾਦ ਹੈਗਾ ਜੁਲਾਈ ਨੂੰ ਜੂਨ ਦੱਸੀ ਚੱਲ।
ਮੈਂ ਪਹਿਲਾਂ ਜਿਹੜੀ ਗੱਲ ਕਹਿਣ ਲੱਗਿਆ ਤਾਂ ਵੀ ਮੈਂ ਕੱਟਤੀ, ਜਾਣ ਕੇ ਕੱਟੀ ਮੈਂ।
ਨਹੀਂ, ਜੁਲਾਈ ਹਾਂ।
ਵੀ ਸੰਦੀਪ ਦਾ ਮੈਂ ਦੇਖਾਂ ਮੂਡ ਆਫ ਹੁੰਦਾ ਨਾ।
ਮੂਡ ਆਫ, ਹਾਏ ਵਾਹਿਗੁਰੂ ਸਤਨਾਮ, ਮੂਡ ਕਾਤੇ ਆਫ।
ਘਰ ਵਾਲਾ ਜਿਹੜਾ ਨਾ ਆਪਣੀ ਘਰ ਵਾਲੀ ਦਾ ਜਨਮ ਦਿਨ ਭੁੱਲ ਜਵੇ, ਉਹ ਆਪਣੀ ਘਰ ਵਾਲੀ ਨੂੰ ਸਮਝਦਾ ਨਹੀਂ ਹੁੰਦਾ।
ਹੂੰ
ਉਹ ਗੱਲ ਨਹੀਂ ਹੋਈ ਕਰਦੀ ਹੁੰਦੀ ਸੰਦੀਪ, ਜ਼ਰੂਰੀ ਨਹੀਂ ਹੁੰਦਾ।
ਹਾਂ, ਇਹ ਕਿਹੜੀ ਹੋਰ ਟੈਨਸ਼ਨਾਂ
ਬਾਈ ਤਾਂ ਭੁੱਲਦਾ ਨੀ ਤੇਰਾ।
ਦਿਲਾਂ ਵਿੱਚ ਪਿਆਰ ਚਾਹੀਦਾ ਬੰਦੇ ਦੇ।
ਥੋੜੀਆਂ। ਹਾਂ,
ਤੁਹਾਨੂੰ ਕਾਹਦੀ ਟੈਨਸ਼ਨ ਆ? ਪਹਿਲਾਂ ਤਾਂ ਅੱਜ ਮੈਂ ਟੈਨਸ਼ਨ ਨਹੀਂ ਪੁੱਛਾਂ।
ਦੇਖ, ਕਈ ਵਾਰ ਬੰਦੇ ਨੂੰ ਆਕਣ ਦੀ ਪ੍ਰੋਬਲਮ ਹੁੰਦੀ ਆ, ਬੰਦਾ ਆਪਣੇ ਆਪ ਨੂੰ ਭੁੱਲ ਜਾਂਦਾ।
ਨਹੀਂ ਪਹਿਲਾਂ
ਤੂੰ ਜਨਮ ਦਿਨ ਦੀ ਗੱਲ
ਮੈਂ ਭੁੱਲਿਆ ਬਈ ਹੁਣ।
ਨਹੀਂ ਨਹੀਂ,
ਕਰਦੀ ਆ।
ਮੈਂ ਆਪਣੇ ਆਪ ਨੂੰ ਭੁੱਲਿਆ ਬਈ ਆ।
ਮੇਨ ਗੱਲ ਇਹ ਦੱਸੋ ਵੀ ਵਿੱਕੀ ਨੂੰ ਟੈਨਸ਼ਨਾਂ ਕਾਹਦੀਆਂ ਜਦ ਬਾਈ ਬੈਠਾ?
ਹਾਂ,
ਬੈਠਾ ਸਭ ਤੋਂ ਬੜੀ ਗੱਲ ਹੈਗੀ, ਠੀਕ ਆ।
ਮੈਨੂੰ ਬਿਮਾਰੀਆਂ ਨਹੀਂ ਲੱਗੀਆਂ ਮੇਰੇ
ਹਾਂ, ਜਿਹਨੇ ਬਿਮਾਰੀਆਂ ਨਹੀਂ ਆ, ਚੱਕਰ ਆਉਂਦੇ ਆ।
ਕਾਹਦੀਆਂ ਬਿਮਾਰੀਆਂ? ਲੈ, ਐ ਤਾਂ ਮੇਰੀ ਬਾਂਹ ਦੁਖਦੀ ਆ, ਮੇਰੀ ਢੂਹੀ
ਆਪਾਂ
ਚੁੰਨੀ ਚੁੰਨ।
ਦੁਖਦੀ ਆ, ਹੈਂ,
ਨਾ,
ਹੂੰ
ਮੇਰੇ ਕਿੰਨਾ ਕੁਛ ਦੁਖਦਾ, ਮੈਂ ਤਾਂ ਫੇਰ ਨਹੀਂ ਭੁੱਲਦੀ।
ਮੇਰੀ ਗੱਲ ਸੁਣ, ਸਭ ਤੋਂ ਪਹਿਲਾਂ ਆਪਾਂ ਦੋ ਚਿੰਬੜੀਆਂ ਹੋਈਆਂ ਇਹਨੂੰ।
ਹਾਂ,
ਬੰਦਾ ਤਾਂ ਵੈਸੇ ਭੁੱਲ ਜਾਂਦਾ ਹੈ।
ਨਹੀਂ ਭੁੱਲ ਸਕਦਾ, ਫਿਰ ਤਾਂ ਐਂ ਯਾਦ ਰਹਿੰਦਾ ਵੀ ਦੋਨੇ ਟੱਕਰੀਆਂ।
<laughs>
ਚੱਲ ਐਂ ਦੱਸੋ, ਦੀਦੀ ਦਾ ਜਨਮ ਦਿਨ ਕਦ?
ਮੇਰਾ ਤਾਂ ਪੱਕਾ ਆਦਾ।
ਮੇਰੇ ਯਾਦ ਆ।
ਇਹਨਾਂ ਦੇ ਯਾਦ ਨਹੀਂ, ਉਹ ਵੀ ਨਹੀਂ ਯਾਦ।
ਜੇ ਹੁਣ ਵਿੱਕੀ ਦੱਸ ਗਿਆ ਫਿਰ ਗਰਾਰੀ ਅੜ ਜਾਣੀ ਆ, ਉਹਨੇ ਕਹਿਣਾ ਭਰਜਾਈ ਦਾ ਜਨਮ ਦਿਨ ਯਾਦ ਹੁੰਦੇ ਨੇ।
ਹਾਂ। ਨਹੀਂ ਅੜਦੀ, ਲੈ ਮੈਂ ਨਹੀਂ ਆ, ਨਹੀਂ ਨਹੀਂ ਨਹੀਂ, ਮੈਂ ਨਹੀਂ ਅੜਦੀ। ਚੱਲ ਦੱਸੋ ਬਸ, ਦੱਸ।
ਨਾ ਵਿੱਕੀ, ਦੱਸੀ ਨਾ ਜੇ ਤੇਰੇ ਯਾਦ ਵੀ ਆ, ਤੇਰੀ ਜਾਨ ਨੂੰ ਸਿਆਪਾ ਪੈ ਜਾਣਾ।
ਨਹੀਂ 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 ਨਹੀਂ, ਕਦੇ ਵੀ ਨਹੀਂ ਪੈਂਦਾ। ਮੈਂ ਆਪਣੇ ਮੈਂ ਤਾਂ ਨਹੀਂ, ਦੋ ਚੜੇਲਾਂ ਦਾ ਮਤਲਬ ਇਹਨੂੰ ਯਾਦ ਹੋਣਾ ਚਾਹੀਦਾ ਜਨਮ ਦਿਨ।
ਨਹੀਂ
ਹੁਣ ਦੀਦੀ ਦਾ ਜਨਮ ਦਿਨ ਕਾਹਦਾ?
ਵਿੱਕੀ, ਦੱਸੀ ਨਾ, ਤੇਰੇ ਗਲ ਪੈ ਜਾਣਾ।
ਇਹ ਚੱਲੇ ਤੇ ਜਦ ਫੌਗ ਆ ਗਈ ਸੀ, ਫੌਗ ਆ ਗਈ ਸੀ ਨਾ ਜਹਾਜ਼ ਮੂਰੇ।
ਫੌਗ ਕਿੱਦਣ ਆਈ ਸੀ? ਫੌਗ ਤਾਂ 18 ਤਰੀਕ ਨੂੰ ਆ ਗਈ ਤੇ 18 19 ਚ ਚੜਨ ਲੱਗੇ ਤੇ। ਚਲੋ ਅੱਗੇ ਦੱਸੋ।
ਉੱਨੀ ਨੂੰ ਕਿੱਥੇ ਚੜਨ ਲੱਗੇ ਤੇ?
ਦੀਦੀ ਤੂੰ ਕਈ ਦਿਨ ਪਹਿਲਾਂ ਚੜਨ ਲੱਗੀ ਸੀ, ਕੇਕ ਉੱਥੇ ਜਾ ਕੇ ਕੱਟਣਾ ਤਾਂ।
ਹਾਂ, ਦੁਬਈ ਜਾ ਕੇ ਕੀ ਕੱਟਣਾ ਪਤਾ।
ਹਾਂ ਦੱਸੋ।
ਮੈਨੂੰ ਤਾਂ ਉਹ ਵੀ ਨਹੀਂ ਤੈਨੂੰ ਯਾਦ ਕਿੱਦਣ ਚੜਨ ਲੱਗੇ ਤੇ।
ਜੇ ਤੇਰੇ ਯਾਦ ਪੇ ਤਾਂ ਨਾ ਬੋਲੀ, ਨਹੀਂ ਤੇਰੀ ਜਾਨ ਨੂੰ ਸਿਆਪਾ ਹੈ।
ਹਾਂ।
ਦੱਸੋ।
ਬੋਲੀ ਨਾ, ਭੁੱਲ ਗਿਆ, ਬਸ ਭੁੱਲ ਗਿਆ, ਜ਼ਿਆਦੇ ਨਹੀਂ ਵਿਚਾਰੇ
ਉਹ ਮੈਨੂੰ ਨਹੀਂ ਪਤਾ ਹੈਗਾ, ਦਸੰਬਰ ਚ ਆ। ਦਸੰਬਰ ਚ ਆ।
ਦਸੰਬਰ ਚ?
ਦੇ।
ਹਾਂ, ਨਾ ਕਿ ਜਨਵਰੀ।
ਦੱਸੋ।
ਉਹ ਜਨਵਰੀ ਚ ਹੋਣਾ ਮੈਨੂੰ ਲੱਗਦਾ।
ਦੱਸੋ ਫਿਰ ਕਿਹੜੀ ਤਰੀਕ ਆ? ਮੇਨ ਤਾਂ ਤਰੀਕ ਹੁੰਦੀ ਹੁੰਦੀ ਆ।
ਹਾਂ। ਉਹ ਮੈਂ ਕਿਹਾ ਕਿ ਯਾਦ ਰੱਖਾਂ ਸਾਲਾ, ਮੈਂ ਆਪਣਾ ਜਨਮ ਦਿਨ ਭੁੱਲਿਆ ਫਿਰਦਾ ਇੱਧਰ।
ਹਾਂ, ਉਹਦੇ ਤਾਂ ਆਪਣਾ ਆਦ ਨਹੀਂ ਹੈ।
20 ਜਨਵਰੀ ਨੂੰ ਜਾਂ ਵਿਆਹ ਹੈ, ਜਨਮ ਦਿਨ ਆ ਮੇਰੀ ਜਠਾਣੀ ਦਾ, ਲਫਾਫਿਆਂ ਵਾਲਾ ਉਦਣ ਮੇਲਾ ਹੁੰਦਾ।
ਲਿਫਾਫੇ ਵਾਲਾ ਮੇਲਾ ਕਿਹੜਾ ਹੁੰਦਾ ਤਾ?
ਜਲੇਬੀਆਂ ਲਫਾਫੇ ਭਰ ਕੇ ਹੁੰਦੇ ਜਨਾਨੀ।
ਆ ਕਿਹੜਾ ਕਿਹੜਾ ਮੇਲਾ?
ਇਹ ਕਿੱਥੇ ਹੋ ਗਿਆ?
ਇਹਨੇ ਕਿੱਥੇ ਜੋੜੀ ਵੀ ਗੱਲ ਆ, ਕਿਹੜਾ ਲਿਫਾਫੇ ਵਾਲਾ ਮੇਲਾ ਆ ਗਿਆ?
ਆਹ ਕਿੱਥੇ ਲਫਾਫੇ ਵਾਲਾ ਮੇਲਾ?
ਇਹ ਆ ਹੁੰਦਾ ਨੀ ਇੱਥੇ ਮੰਡ ਚ।
ਉਹ ਡੋਲੂ ਵਾਲਾ,
ਅੱਛਾ ਅੱਛਾ, ਲਿਫਾਫੇ ਵਾਲਾ ਮੇਲਾ ਕਾਹਤੋਂ ਕਹਿੰਦੀ ਇਹਨੂੰ? ਤੂੰ ਉੱਥੇ ਤਾਂ
ਡੋਲੂ ਵਾਲਾ
ਉਹ ਡੋਲੂ ਵਾਲਾ ਕਹਿਣਾ ਤਾਂ
ਕਿਆ ਭਰ ਕੇ, ਇੱਕ ਮਿੰਟ, ਤੂੰ ਉੱਥੇ ਤਾਂ ਕਿਆ ਭਰ ਕੇ ਲਈ ਅੱਜ ਤੱਕ ਜਿਹੜਾ ਤੈਂ ਗੱਲ ਕਰ?
ਲਿਆਂਦਾ ਨਹੀਂ ਹੈਗਾ
ਉਹ ਗੱਲ ਕਰਦੇ ਆ ਦੀਦੀ ਉਹਨੀ ਕਹਿੰਦੇ ਹੁੰਦੇ ਆ, ਕਹਿੰਦੇ ਮੇਰਾ ਜਨਮ ਦਿਨ ਉਦਣ ਹੁੰਦਾ ਹੈ।
ਵੀ। ਵੀਰ ਜੀ ਤੇਰੇ ਹੱਥ ਦੇ ਦੇ ਕਹਿੰਦੇ ਉਦਣ ਹੁੰਦਾ ਜਿੱਦਣ ਡੋਲੂ ਭਰ ਕੇ ਆਉਨੇ ਆ ਬਈ, ਵੀ ਮੇਰਾ ਜਨਮ ਦਿਨ ਮਤਲਬ ਕਿ।
ਹੂੰ। ਹੂੰ।
ਵੀ ਮੈਨੂੰ ਲੋੜ ਨਹੀਂ, ਉਦਣ ਤਾਂ ਪੂਰਾ ਲੰਗਰ ਚੱਲਦਾ।
ਹੂੰ।
ਹਾਂ।
ਉਦਣੇ ਆਪਾਂ ਨੇ ਆਪਣਾ ਸੁੱਖੋ ਭੈਣ ਜੀ ਵਾਲਾ ਚੈਨਲ ਸਟਾਰਟ ਕਰਿਆ ਤਾ, ਇਹ ਤਾਂ ਭੁੱਲੇ ਨਹੀਂ ਸੀ ਸਕਦੇ ਤੁਸੀਂ।
ਮੇਰੇ ਨਹੀਂ ਯਾਦ, ਮੈਂ ਤਾਂ ਜਦ ਤੱਕ ਗੱਡੀ ਗੁੱਡੀ ਪਰੇ ਜਾਂਦਾ ਤਾ ਜਾਂ ਬਾਈ ਨੇ ਚੈਨਲ ਸਟਾਰਟ ਕਰਿਆ ਤਾ।
ਹਾਂ, ਸਹੀ ਗੱਲ ਹੈ ਵਿੱਕੀ ਦੀ ਵੈਸੇ, ਸਹੀ ਗੱਲ ਆ।
ਦੇਖ ਲਓ।
ਹਾਂ।
ਉਹ ਆ ਗਿਆ ਸਿੰਦੇ,
ਤੁਸੀਂ ਕਹਿੰਦੇ ਇਹ ਪਰਨਾ ਖੋਲੀ ਫਿਰਦਾ ਤਾ।
ਇਹ ਆ ਦੇਖ ਤਾਂ।
ਹੁਣ ਬੰਨ ਕੇ ਆਇਆ।
ਇਹ ਮੈਂ ਤਾਂ ਹੀ ਹੈਰਾਨ ਹੋ ਗਈ।
ਇਹ ਬੰਨਿਆ ਕਿਸੇ ਨੇ?
ਚੱਲ ਕੋਈ ਨਾ, ਮੈਂ ਤਾਂ ਤਾਂ ਹੀ ਹੈਰਾਨ ਹੋ ਗਈ।
ਚੱਲ ਫਿਰ ਹੁਣ ਸਿਰ ਬਾਲਾ ਮੰਮੀ ਤੇ ਹੱਥ ਮੂੰਹ ਧੋ ਲਾ।
ਨਹੀਂ, ਪਹਿਲਾਂ ਤੂੰ ਆਈ ਕਰ, ਪਹਿਲਾਂ ਨਹਾ ਕੇ, ਨਹਾ ਮੇਰਾ ਪੁੱਤ, ਫਿਰ ਕੱਪੜੇ ਚੇਂਜ ਕਰ।
ਮੈਂ ਹੱਥ ਹੱਥ ਪੈਰ ਧੋ ਲੈਣੇ, ਹੁਣ ਪੱਗ ਖੋਲ ਕੇ ਨਾ ਹੋਣਾ।
ਨਹਾ ਲੈ ਯਾਰ। ਤਾਂ ਇਹਦਾ ਮਤਲਬ ਪੱਗ ਆਹੀ ਰੱਖਣੀ ਆ।
ਹਾਂ।
ਕਿਤੇ ਬਣਾ ਕੇ ਆਇਆ?
ਹੈਗਾ ਕੋਈ ਆੜੀ ਅੱਗੇ ਅੱਗੇ ਨਹੀਂ ਆ।
ਆਪ ਨਾ ਸਿੱਖੀ, ਆਪ ਨਾ ਸਿੱਖੀ ਬੰਨਣੀ।
ਦੋ ਤਿੰਨ ਲਾੜਾ ਲਾਸਟ ਵਾਲੇ ਆਏ ਤੇ ਲਵਾਏ ਬਸ।
ਹਾਂ।
ਨਹੀਂ, ਤੂੰ ਆਪ ਚੰਗੀ ਤਰ੍ਹਾਂ ਆਪ ਬੰਨਿਆ ਕਰ ਯਾਰ।
ਜੇ ਸਿਰ ਬਾਹ ਲਵੇ ਤਾਂ ਸੋਹਣਾ ਲੱਗੂਗਾ। ਤਿੰਨ ਲੜ ਤੇ ਲੋਟ ਨਹੀਂ ਆਉਂਦੇ ਤੇ ਫਿਸਲੀ ਜਾਂਦੇ ਤੇ ਮੈਂ ਨਹੀਂ ਜਾਂਦਾ ਆਈ ਲੜ ਲੜ।
ਪਹਿਲਾਂ ਤੂੰ ਚੰਗੀ ਤਰ੍ਹਾਂ ਮੂੰਹ ਹੱਥ ਧੋ ਪੁੱਤ, ਪਹਿਲਾਂ ਚੰਗੀ ਤਰ੍ਹਾਂ।
ਹੂੰ।
ਜੇ ਨਹੀਂ ਨਹਾਉਣਾ, ਸਵਾਰ ਕੇ ਲੱਤਾਂ ਧੋ। ਵੈਰੀ ਗੁੱਡ। ਚੱਪਲਾਂ ਖੋਲ, ਚੱਪਲਾਂ ਖੋਲ ਪੈਰਾਂ 'ਚ। ਹਾਂ, ਬੁੱਬੀ ਤਾਂ ਬੁੱਬੀ।
ਪੁੱਤ ਬਣ ਕੇ ਨਾ ਸਿਰ ਬਾਲਾ, ਕੱਲ ਨੂੰ ਸਵੇਰੇ ਗੋਜਾਂ ਪੈ ਨੇ ਸਕੂਲ ਜਾਣ ਲੱਗੇ।
ਇਹ ਐਂ ਕਹਿੰਦਾ ਨਾ ਵੀ ਮੈਂ ਪਰਨਾ ਟਕਵਾ ਕੇ ਆਇਆ, ਮੈਂ ਆਹੀ ਬੰਨਾ, ਪਰ ਮੈਂ ਕਹਿੰਦੀ ਜੇ ਤੂੰ ਸਿਰ ਬੰਨ ਲੈ ਪੁੱਤ।
ਹੂੰ। ਪਰਨਾ ਪੁੱਤ ਲੜ ਤੇ ਤੇਰਾ ਕਿੱਥੇ ਫਸਾਈ ਫਿਰਦਾ ਤੂੰ ਆ ਸਿਰ ਪਰ,
ਹਾਂ, ਜਾਂ ਸਿਰ ਬਾਲਾ,
ਆਹ
ਸਹੀ ਨਹੀਂ ਲੱਗਦਾ ਹੈਗਾ।
ਨਾਲੇ ਕੱਪੜੇ ਬਦਲ ਲਾ,
ਹਾਂ
ਚੱਲ ਤੂੰ ਐਂ ਕਰ, ਪਹਿਲਾਂ ਤਾਂ ਤੂੰ ਅੰਦਰ ਮੂੰਹ ਮਾ ਸਾਫ਼ ਕਰ, ਉਹ ਵੀ ਗਿੱਲਾ ਹੋ ਗਿਆ ਤੇਰਾ।
ਤੌਲੀਏ ਨਾਲ।
ਹਾਂ, ਪਰਨਾ ਗਿੱਲਾ ਹੋ ਗਿਆ।
ਚੱਲ ਦੇਖਦੇ ਇਹਨੂੰ ਆਪਾਂ।
ਚਲੋ ਦੇਖਦੇ ਹਾਂ।
ਐਂ ਕਰ ਤੂੰ,
ਠੀਕ ਤਾਂ ਡੈਡੀ, ਡੈਡੀ ਬਾਪ ਪੁੱਤ ਨੇ ਪਰਨਾ ਬੰਨਿਆ ਹੋਇਆ।
ਪੱਗ ਬੰਨੀ ਵੀ ਪੁੱਤ ਮੈਂ।
ਬਾਪ ਨੇ ਪੱਗ,
ਫਿਰ ਕੀ ਹੋ ਗਿਆ?
ਮੇਰੀ ਗੱਲ
ਹਾਂ।
ਹਾਂ
ਸੁਣ, ਅੰਦਰ ਮੈਂ ਤੇਰੇ ਬੈੱਡ 'ਤੇ ਕੱਪੜੇ ਰੱਖ ਕੇ ਆਈ ਆ, ਉਹ ਪਾ ਲਾ।
ਹਾਂ।
ਤੌਲੀਏ ਨਾਲ ਲੱਤਾਂ ਸਾਫ਼ ਕਰ ਲਾ।
ਉਹ ਤੇ ਆ ਕੇ ਬਹਿ ਗਈ।
ਹੂੰ। ਚਲੋ ਮਿਲਦੇ ਜੀ ਫੇਰ ਤੁਹਾਨੂੰ। ਖਵਾਜੇ ਦਾ ਟੇਕਣਾ ਸੀ ਮੱਥਾ ਜੀ, ਜਿਹੜਾ ਬੋਰ ਚੱਲ ਰਿਹਾ। ਪਾਪਾ ਜੀ ਚੱਲੇ, ਕਹਿੰਦੇ ਡਿਊਟੀ ਪਾਪਾ ਜੀ ਦੀ ਹੈ। ਕਹਿੰਦੇ ਹਾਥੀ ਦੀ ਪੈੜ 'ਚ ਸਾਰੇ ਆ ਜਾਂਦੇ ਪਾਪਾ ਜੀ ਸਾਡੇ। ਮੈਂ ਪਹਿਲਾਂ ਉਹ ਵੀਡੀਓ 'ਚ ਵੀ ਕਿਹਾ ਤਾ ਵੀ ਹਾਥੀ ਪਾਪਾ ਜੀ ਸਾਡੇ, ਕੋਈ ਸਾਰਾ ਕਾਰੋਬਾਰ ਉਹਨਾਂ ਦੀ ਹੈ। ਤੇ ਇੱਧਰ ਚੱਲ ਕਰਨ ਪਾਪਾ ਕੋਲ ਚੱਲ ਪੁੱਤ, ਉਹ ਸਮਾਨ ਚਕਵਾ। ਤੇ ਸੰਦੀਪ ਕੌਰ ਨੇ ਜੀ ਇੱਧਰ ਆਈਟਮਾਂ ਦੇਖੀ ਚਲੋ ਜੀ ਹੁਣ ਕਿਆ ਕਿਆ ਤਿਆਰ ਕਰੀਆਂ ਪਈਆਂ। ਇਹ ਬਣਾ ਛੱਡੇ ਜੀ ਫਰੈਂਚ ਫਰਾਈਜ਼ ਐਂਡ ਟਿੱਕੀਆਂ। ਇਹ ਤਾਂ ਤੁਸੀਂ ਦੇਖ ਰਹੀਆਂ ਬਣਦੀਆਂ। ਫਰੈਂਚ ਫਰਾਈਜ਼ ਦੀ ਮੈਂ ਵੀਡੀਓ ਬਣਾਈ ਨਹੀਂ ਹੈਗੀ। ਤੇ ਇੱਧਰਲੀ ਸਾਈਡ ਰਲ ਰਹੀ ਹੈ ਜੀ ਹੁਣ
ਬੂੰਦੀ।
ਬੂੰਦੀ। ਬੂੰਦੀ 'ਚ ਹੁਣ ਤਾਂ ਇਕੱਲੇ ਇਹੀ ਆਹੀ ਰਲਾਉਣਾ ਇਕੱਲਾ।
ਤੁਸੀਂ ਦੇਖਦੇ ਜਾਓ ਕਿਆ ਕਿਆ ਬਣਦਾ।
ਹਾਂ, ਕਾਲਾ ਨਮਕ ਪਾ ਛੱਡਿਆ। ਤੇ ਆਹ ਭਾਈ ਸਾਡੀ ਸਾਰਿਆਂ ਦੀ ਫੇਵਰੇਟ ਡਿਸ਼ ਆ। ਇਹ ਹੈਗੇ, ਇਹ ਰਾਈਸ ਹੈਗੇ ਜੀ ਬਾਸਮਤੀ ਵਾਲੇ, ਜਿਹੜੇ ਸਾਡੇ ਆਪਣੇ ਘਰ ਦੇ ਆ।
ਰਾਈਸ।
ਇਹ ਮੁੱਲ ਵਾਲੇ ਨਹੀਂ ਹੈਗੇ, ਇਹ ਹੁਣ ਸਾਡੇ ਘਰ ਵਾਲੇ ਆ। ਤੇ ਪ੍ਰਸ਼ਾਦਾ ਨਾਲ ਦੀ
ਉਹ ਬੂੰਦੀ ਦਾ ਪੈਕਟ ਫੜਾਏ, ਬਣਾਉਣਾ ਨਾਲ ਦੀ ਨਾਲ ਗਰਮ ਗਰਮ।
ਗਰਮ ਗਰਮ ਹੀ ਚੱਲੂਗਾ। ਹਾਂ ਲਓ ਜੀ, ਆਹ ਲਓ ਬੂੰਦੀ। ਤੇ ਇਹ ਹੈਗੀ ਹੈ ਜੀ ਮਾਂਹ ਦੀ ਦਾਲ। ਤੇ ਰਾਇਤਾ ਹੋ ਰਿਹਾ ਰੈਡੀ।
ਰਾਇਤਾ।
ਇਹ ਜਿਹੜੇ ਸਾਡੇ ਰਿਸ਼ਤੇਦਾਰ ਆ ਰਹੇ ਜੀ, ਉਹਨਾਂ ਕਰਕੇ ਇੰਨਾ ਧਾਮ ਝਾਮ ਰਚਿਆ ਜਾ ਰਿਹਾ ਜੀ।
ਕੁਛ
ਪਰ ਉਹ ਅਜੇ ਤੱਕ ਨਹੀਂ ਆਏ ਜੀ।
ਉਹ ਪਹੁੰਚੇ ਨਹੀਂ ਅਜੇ ਤੱਕ,
ਹਜੇ ਤੱਕ ਲੇਟ ਹੋ ਗਿਆ ਜੀ।
ਉਹਨਾਂ ਦਾ ਕੰਮ ਡੰਗਰਾਂ ਦਾ, ਉਹਦੇ ਕਰਕੇ ਚੱਕਰ ਆ।
ਨਹੀਂ, ਮੈਂ ਪਹਿਲਾਂ ਫੋਨ ਕਰਿਆ ਸੀ ਉਹਨਾਂ ਨੂੰ, ਉਹਨਾਂ ਨੂੰ ਕਿਹਾ ਤਾਂ ਵੀ ਟਾਈਮ ਦੱਸੋ ਜੀ ਤੁਸੀਂ ਕਦੋਂ ਫ੍ਰੀ ਹੋਣਾ।
ਹਾਂ, ਅੱਛਾ, ਉਹਨਾਂ ਨੂੰ ਪੁੱਛਿਆ।
ਹਾਂ, ਉਹ ਕਹਿੰਦੇ ਜੀ ਅਸੀਂ ਹੋਣਾ ਜੀ 5:30 ਵਜੇ ਫ੍ਰੀ।
ਹਾਂ ਪੁੱਤ, ਕਿਆ ਖਾਣਾ?
ਇਹ ਤੁਹਾਨੂੰ ਦੱਸ ਰਹੇ ਆ ਬੱਚੇ ਵੀ ਮੰਮਾ ਨੇ ਆਹ ਕੁਝ ਬਣਾਇਆ।
ਅੱਛਾ, Very good.
ਮੇਰੇ ਨਿਆਣੇ ਅੱਜ ਖੁਸ਼ ਆ।
ਮਾਸੀ, ਪਿੱਛੇ ਪਕੌੜੇ ਬਣਾਏ ਇਹਦੇ।
ਕਿਹੜੇ ਪਕੌੜੇ ਬਣਾਏ ਪੁੱਤ?
ਪਕੌੜੇ
ਦਿਖਾਵਾਂ? ਦੇਖਿਓ ਪਿੱਛੇ।
ਕਿਆ?
ਪਕੌੜੇ।
ਚੱਲ ਤੂੰ ਨਵੀਂ ਉਹ ਕਾਟ।
ਉਹਦਾ ਫਰੰਚ ਉਹਦਾ ਟੁੱਟ ਗਿਆ ਕੋਈ, ਖਾ ਲਾ, ਵਿੱਚ ਕਾਹਨੂੰ ਰੱਖਦਾ? ਜਿੰਨੇ ਨੂੰ ਉਹਨਾਂ ਨੇ ਪਹੁੰਚਣਾ ਸੰਦੀਪ, ਜਿੰਨੇ ਨੂੰ ਉਹਨਾਂ ਨੇ ਪਹੁੰਚਣਾ ਇੰਨੇ ਨੂੰ ਸਮਾਨ ਠੰਡਾ ਹੋ ਜਾਣਾ ਤੇਰਾ।
ਪਕੌੜਾ ਦੇਖੋ, ਸੱਚੀ ਪਕੌੜਾ ਹੈ, ਦੇਖੋ ਵਿੱਚ ਆਲੂ।
ਨਹੀਂ ਨਹੀਂ, ਮੈਂ ਤੁਹਾਨੂੰ ਉਹੀ ਤਾਂ ਦੱਸ ਰਹੀ ਆ ਬਈ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਦੋਂ ਫ੍ਰੀ ਹੋਣਾ, ਉਹ ਕਹਿੰਦੇ ਜੀ ਅਸੀਂ 5:30 ਵਜੇ ਫ੍ਰੀ ਹੋ ਜਾਣਾ।
ਅੱਛਾ।
ਫਿਰ ਮੈਂ ਘੰਟਾ ਐਡਵਾਂਸ ਦਿੱਤਾ, ਮੈਂ ਕਿਹਾ 6:30 ਆ ਜਿਓ ਜੀ।
ਹਾਂ, ਆਏ ਨਹੀਂ ਪਤਾ 7:30 ਤੇ ਵੀ 8:30 ਹੋ ਗਏ, 8:30 ਤੇ ਵੀ 9 9। ਦੇਖੀ ਇੱਕ ਮਿੰਟ, ਆ ਵੀ ਦਿਖਾ ਦੇ ਕਿਆ ਇਹਦੇ ਚ।
ਇਹ ਉਹੀ।
ਅੱਛਾ, ਇਹ ਵੀ ਤੁਸੀਂ ਵੀਡੀਓ ਦੇਖ ਲਈ।
ਹਾਂਜੀ।
ਇਹਦੇ ਚ ਤੇਰੀ ਸ਼ਿਮਲਾ ਮਿਰਚ ਜ਼ਿਆਦਾ ਝੱਕਦੀ, ਪਨੀਰ ਘੱਟ ਝੱਕਦਾ।
ਤਾਂ ਤੁਸੀਂ ਪਨੀਰ ਚ ਕੰਜੂਸੀ ਕਰਤੀ, ਸ਼ਿਮਲਾ ਮਿਰਚ ਕੰਜੂਸੀ ਨਹੀਂ ਕਰੀ।
ਕਿ ਫਿਰ ਇਹ ਤਾਂ ਗੱਲ ਸੋਚ ਸਮਝ ਕੇ ਚੱਲੀਦਾ ਹੁੰਦਾ। ਚਲੋ ਕੋਈ ਨਹੀਂ, ਬਹੁਤ ਵਧੀਆ ਬਣਿਆ ਜੀ। ਮੈਂ ਐਵੇਂ ਕਹਾ ਭੋਗ ਲਵਾ।
ਖਾਣ ਵਧੀਆ ਨਹੀਂ ਛੱਡਤਾ।
ਮੈਂ ਕਿਹਾ ਤਾਂ ਭਾਬੀ ਜੀ ਨੂੰ ਵੀ ਇਹਨੂੰ ਇੱਕ ਵਾਰ ਉਹ ਛੱਡ ਦਿਓ ਗੈਸ ਇਹਦੇ ਥੱਲੇ, ਨਾਲੇ ਗਰਮ ਹੋ ਜਾਊਗਾ ਤੇ ਨਾਲੇ ਜਿਹੜਾ ਮੈਂ ਬਾਅਦ 'ਚ ਥੋੜ੍ਹਾ ਜਿਹਾ ਨਮਕ ਦੀ ਘਾਟ ਤੀ, ਮੈਂ ਨਮਕ ਪਾਤਾ ਇਹਦੇ 'ਚ।
ਹਾਂ ਹਾਂ,
ਬਾਕੀ ਜੇ ਉਹਨਾਂ ਨੇ ਕਹਿ ਤਾ ਕਿਸੇ ਨੇ ਵੀ ਨਮਕ ਵੱਧ ਆ।
ਆ ਕਰੋ ਹੱਥ ਮਾੜਾ ਜਿਹਾ ਹੈਂਡੀ।
ਹਾਂ,
ਚੱਕੋ।
ਓਕੇ।
ਓਕੇ।
ਹਾਂ,
ਫੁੱਲ ਦੀ ਰਿਪੋਰਟ ਆ ਹੋ ਗਿਆ ਸਾਡਾ ਰਾਇਤਾ ਤਿਆਰ।
ਆ ਪਿਆ ਜੀ ਸਲਾਦ। ਹਾਂ, ਚਲੋ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।